ਮੇਰੇ ਦੁੱਧ ਬੰਦਾ ਪਾਉਣ ਆਉਂਦਾ, ਮੈਨੂੰ ਲੱਗਾ ਯਾਰ ਇਹ ਬੰਦਾ ਥੋੜ੍ਹਾ ਜਿਹਾ ਮਿਡਲ ਕਲਾਸ ਹੈ। ਮੈਂ ਉਹਨੂੰ ਪੁੱਛਿਆ ਕਿੰਨੇ ਨੂੰ ਦੁੱਧ ਹੈ? ਉਹ ਕਹਿੰਦਾ ਇੰਨੇ ਨੂੰ ਭਾਜੀ ਦੇ ਦਿੰਦਾ ਹੈ, ਪੈਂਹਠ ਨੂੰ ਵੇਚਦਾ।
ਹੂੰ ਅੱਛਾ।
ਮੈਂ ਤੂੰ ਮੈਨੂੰ ਪਝੱਤਰ ਨੂੰ ਦੇ, ਵਧੀਆ ਦੁੱਧ ਦੇ ਯਾਰ। ਮਤਲਬ ਯਾਰ ਘਰੋਂ ਦੁੱਧ ਪਾਉਣ ਆਉਂਦਾ ਬੰਦਾ, ਕੈਨੀ ਲੈ ਕੇ ਸਕੂਟੀ 'ਤੇ, ਤੇਲ ਵੀ ਫੂਕਦਾ ਹੈ ਨਾ।
ਬਿਲਕੁਲ।
ਅਤੇ ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕਿੱਡੀ ਮਿਹਨਤ ਹੈ ਵਿੱਚ ਹੈ ਨਾ, ਵੀ ਸਾਡੇ ਪੰਜਾਬੀ ਗਰੀਬ ਨੇ। ਇੱਕ ਦਿਨ ਮੈਂ ਪੁੱਛਿਆ, ਮੈਂ ਕਿਹਾ ਜ਼ਮੀਨ ਕਿੰਨੀ ਕੁ ਤੇਰੇ ਕੋਲ? ਕਹਿੰਦਾ ਬਈ ਇੱਥੇ ਛੇ ਏਕੜ ਹੈਗੀ ਆ। ਮੈਂ ਕਿਹਾ ਅੱਛਾ। ਮੈਂ ਕਿੱਥੇ? ਕਹਿੰਦਾ ਇੱਥੇ। ਮੈਂ ਕਿੰਨੇ ਨੂੰ ਕਿੱਲਾ? ਕਹਿੰਦਾ ਛੇ ਕਰੋੜ। ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਸਾਡੇ ਨਾਲ ਦਿਆਂ ਨੇ ਵੇਚਤੀ ਅਸੀਂ ਉਹ। ਮੈਂ ਕਿਹਾ ਤੂੰ ਸੋਚ, ਜਿਹੜਾ ਤੈਨੂੰ ਛੇ ਕਰੋੜ ਦਾ ਕਿੱਲਾ ਦੇ ਰਿਹਾ ਬੇਵਕੂਫਾ, ਉਹ ਘੱਟੋ ਘੱਟ ਇਹਨੂੰ ਪੱਚੀ ਕਰੋੜ ਦਾ ਬਣਾਊਗਾ।
ਹਾਂ।
ਮੈਂ ਕਿਹਾ ਵੇਚੀ ਨਾ, ਜੇ ਤੇਰੇ ਕੋਲ ਕੋਈ ਬਿਲਡਰ ਬੁਲਡਰ ਪਾਰਟਨਰਸ਼ਿਪ 'ਚ ਕਰ ਲਈ ਸਾਲਾ, ਜੇ ਦੇਣੀ ਹੋਈ ਹੋਈ ਤੂੰ ਆਪਣਾ ਹਿੱਸਾ ਰੱਖ ਲਿਓ, ਪੈਸਾ ਲੈ ਕੇ ਨਿਕਲ ਨਾ ਜਾਓ। ਸਾਰੇ ਉਹ ਬਹੁਤ ਪੈਸੇ ਬਣਾਉਂਦੇ ਨੇ, ਸਾਰੀ ਜ਼ਿੰਦਗੀ ਬਣਾਉਂਦੇ ਨੇ।
ਹੂੰ।
ਪਹਿਲਾਂ ਫਲੈਟ ਵੇਚਦੇ ਨੇ, ਫਿਰ ਕਲੱਬਾਂ ਦੇ ਪੈਸੇ ਲੈਂਦੇ ਨੇ, ਫਿਰ ਇਹ ਪੈਸਾ, ਫਿਰ ਮਹੀਨੇ ਦੀ ਮੇਨਟੇਨੈਂਸ, ਇਹ ਤਾਂ ਜ਼ਿੰਦਗੀ ਦੀ ਕਮਾਈ ਹੈ। ਕਹਿੰਦਾ ਅੱਛਾ ਭਾਜੀ। ਮੈਂ ਕਿਹਾ ਹਾਂ ਹਾਂ। ਫਿਰ ਮੈਂ ਜਾਣ ਕੇ ਸੋਚਿਆ, ਮੈਂ ਕਿਹਾ ਮੇਰੇ ਤੋਂ ਤਾਂ ਕਿਤੇ ਅਮੀਰ ਹੈ।